Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿਵੇਂ ਕਿ ਕੱਲ ਛੱਬੀ ਜਨਵਰੀ ਸਮੁੱਚੇ ਦੇਸ਼ ਅੰਦਰ ਦੇਸ਼ ਦਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਬਟਾਲਾ ਵਿੱਚ ਵੀ ਗਣਤੰਤਰ ਦਿਵਸ ਮਨਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਹਨ, ਜਿਸ ਦੇ ਮੱਦੇਨਜ਼ਰ ਬਟਾਲਾ ਪੁਲਿਸ ਵੱਲੋਂ SSP ਬਟਾਲਾ ਡਾਕਟਰ ਸਰਦਾਰ ਮਹਿਤਾਬ ਸਿੰਘ ਦੇ ਹੁਕਮਾਂ ਤਹਿਤ ਸਮੁੱਚੇ ਬਟਾਲਾ ਅੰਦਰ ਇੱਕ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਪੁਲਿਸ ਦੇ ਆਲਾ ਅਧਿਕਾਰੀਆਂ ਤੋਂ ਇਲਾਵਾ SSP ਬਟਾਲਾ ਵੀ ਖੁਦ ਮੌਜੂਦ ਰਹੇ, ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਜਾਣਕਾਰੀ ਦਿੱਤੀ ਕਿ ਜੇਕਰ ਸਮੁੱਚੇ ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰੀਏ ਤਾਂ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਕਿਹਾ ਕਿ ਸੁਰੱਖਿਆ ਦੇ ਵੱਡੇ ਪ੍ਰਬੰਧ ਕੀਤੇ ਗਏ ਹਨ, ਕਿਉਂਕਿ ਬਟਾਲਾ ਕੁਝ ਇਲਾਕਿਆਂ ਦੇ ਵਿੱਚ ਸਰਹੱਦੀ ਇਲਾਕਾ ਵੀ ਹੈ, ਜਿਸ ਵਿੱਚ ਡੇਰਾ ਬਾਬਾ ਨਾਨਕ ਆਉਂਦਾ ਹੈ, ਜਿਸ ਨੂੰ ਲੈ ਕੇ ਇੱਕ ਵੱਖਰੇ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ। ਉਹਨਾਂ ਕਿਹਾ ਕਿ ਰਾਤ ਨਾਕਾਬੰਦੀ ਕੀਤੀ ਜਾਏਗੀ ਅਤੇ ਸਮੁੱਚੀ ਚੈਕਿੰਗ ਕੀਤੀ ਜਾਏਗੀ। ਉਹਨਾਂ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਅਤੇ ਉਹਨਾਂ ਨੂੰ ਸ਼ਾਂਤਮਈ ਢੰਗ ਨਾਲ ਛੱਬੀ ਜਨਵਰੀ ਮਨਾਉਣੀ ਚਾਹੀਦੀ ਹੈ ਅਤੇ ਜੇਕਰ ਕਿਸੇ ਨੂੰ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਉਹ ਪੁਲਿਸ ਨਾਲ ਸੰਪਰਕ ਕਰ ਸਕਦਾ ਹੈ। ਇਸ ਮੌਕੇ ਉਹਨਾਂ ਖਾਸ ਤੌਰ ਤੇ ਕਿਹਾ ਕਿ ਜੋ ਬੀਤੇ ਦਿਨੀ ਬਟਾਲਾ ਵਿੱਚ ਕੁਝ ਸਕੂਲਾਂ ਨੂੰ ਧਮਕੀਆਂ ਆਈਆਂ ਸਨ, ਉਹ ਸਭ ਫੇਕ ਹਨ ਅਤੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਇਸ ਮੌਕੇ SSP ਬਟਾਲਾ ਨੇ ਗੱਲਬਾਤ ਦੌਰਾਨ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਇਹ ਜੀ ਕੱਲ ਛੱਬੀ ਜਨਵਰੀ ਦੇ ਮੱਦੇਨਜ਼ਰ ਅਸੀਂ ਬਟਾਲਾ ਸਿਟੀ ਦੇ ਵਿੱਚ ਫਲੈਗ ਮਾਰਚ ਕੱਢਣ ਜਾ ਰਹੇ ਹਾਂ, ਤਾਂ ਕਿ ਪਬਲਿਕ ਦੇ ਵਿੱਚ ਜਿਹੜਾ ਹੈ ਕੌਨਫੀਡੈਂਸ ਪੈਦਾ ਹੋਵੇ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਵਕਤ ਅਸੀਂ ਫਲੈਗ ਮਾਰਚ ਜਿਹੜੇ ਕੱਢ ਰਹੇ ਹਾਂ, ਮੇਰੇ ਨਾਲ ਇੱਕ ਐਸਪੀ ਸਾਹਿਬਾਨ ਤੇ ਛੇ ਡੀਐਸਪੀ ਸਾਹਿਬਾਨ, ਛੇ ਐਸਐਚਓ ਤੇ ਦੋ ਸੌ ਦੀ ਫੋਰਸ ਨਾਲ ਹੈ। ਸਾਡੇ ਨਾਲ ਮਾਊਂਟਡ ਫੋਰਸ ਵੀ ਹੈਗੀ ਹੈ ਤੇ ਐਸਓਜੀ ਫੋਰਸ ਵੀ ਸਾਡੇ ਨਾਲ ਹੈਗੀ ਹੈ ਤੇ ਸਾਰੀਆਂ ਹੀ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੀਆਂ ਬਾਕੀ ਤਿੰਨ ਸਬ ਡਿਵੀਜ਼ਨ ਹੈ, ਉੱਥੇ ਵੀ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਈਵਨਿੰਗ ਤੇ ਨਾਈਟ ਨੂੰ ਵੀ ਪੂਰੀ ਤਰ੍ਹਾਂ ਡੋਮੀਨੇਟ ਕਰਾਂਗੇ, ਤਾਂ ਕਿ ਜਿਹੜਾ ਇਹ ਫੰਕਸ਼ਨ ਹੈ ਇਹਨੂੰ ਪੀਸਫੁਲੀ ਕੱਢਿਆ ਜਾ ਸਕੇ। ਸ਼ਾਮ ਨੂੰ ਵੀ ਜਿਹੜੇ ਪੂਰੇ ਸਿਟੀ ਦੇ ਵਿੱਚ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਇਹ ਟੋਟਲ ਫੋਰਸ ਹੈਗੀ ਹੈ, ਇਹ ਨਾਕਾਬੰਦੀ ਕਰੇਗੀ ਤੇ ਚੈਕਿੰਗ ਵੀ ਕੀਤੀ ਜਾਵੇ। ਅਸੀਂ ਜਿਹੜਾ ਸਿਟੀ ਸਿਟੀ ਦੇ ਵਿੱਚ ਜੀ ਪੂਰੀ ਅਸੀਂ ਡੇਢ ਸੌ ਦੀ ਫੋਰਸ ਲਗਾਈ ਹੈਗੀ ਹੈ ਤੇ ਬਾਰਾਂ ਜਗ੍ਹਾ ਨਾਕੇ ਨੇ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮਾਊਂਟਡ ਫੋਰਸ ਵੀ ਜਿਹੜੀ ਹੈਗੀ ਹੈ ਈਵਨਿੰਗ ਦੇ ਵਿੱਚ ਪੈਟਰੋਲਿੰਗ ਕਰੇਗੀ। ਅਹ ਜਿਹੜੇ ਸਕੂਲਾਂ ਨੂੰ ਈਮੇਲਸ ਆਈਆਂ ਸੀਗੀਆਂ, ਉਹ ਬਿਲਕੁਲ ਗਲਤ ਸੀਗਾ। ਅਸੀਂ ਬਿਲਕੁਲ ਚੈਕਿੰਗ ਕਰਵਾ ਕੇ ਉਹਦੀ ਐਂਟੀ ਸੈਬੋਟੇਜ ਪ੍ਰੋਪਰ ਚੈਕਿੰਗ ਹੋਈ ਹੈ ਤੇ ਉਹਦੇ ਵਿੱਚੋਂ ਕੁਝ ਨਹੀਂ ਪਾਇਆ ਗਿਆ, ਉਹ ਫੇਕ ਈਮੇਲ ਆਈਆਂ ਸੀ। ਅਸੀਂ ਜਨਤਾ ਨੂੰ ਇਹ ਕਹਿਣਾ ਚਾਹਾਂਗੇ ਜੀ, ਅਹ ਬਟਾਲਾ ਪੁਲਿਸ, ਮੇਰੇ ਸਾਰੇ ਜੀਓ ਸਾਹਿਬਾਨ, ਐਸਐਚਓ ਸਾਹਿਬਾਨ ਪੂਰੀ ਤਰ੍ਹਾਂ ਮੁਸਤੈਦੀ ਨਾਲ ਚੌਵੀ ਘੰਟੇ ਕੰਮ ਕਰ ਰਹੇ ਨੇ। ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਅਸੀਂ ਜਿਹੜਾ ਇਹ ਫੰਕਸ਼ਨ ਹੈ ਪੂਰੀ ਤਰ੍ਹਾਂ ਪੀਸਫੁਲੀ ਕਰਾਵਾਂਗੇ। ਪੂਰੇ ਜ਼ਿਲ੍ਹੇ ਦੇ ਵਿੱਚ ਜੀ ਜਿਹੜੀ ਫੋਰਸ ਤੈਨਾਤ ਕੀਤੀ ਹੈਗੀ, ਅਸੀਂ ਜਿੰਨੇ ਵੀ ਸਾਡੇ ਫੰਕਸ਼ਨ ਹੋ ਰਹੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ, ਤਾਂ ਪੰਜ ਸੌ ਦੇ ਕਰੀਬ ਫੋਰਸ ਜਿਹੜੀ ਹੈ ਉਹ ਲੱਗੀ ਹੋਈ ਆ। ਜਿੱਥੇ ਜੀ ਸਾਡੇ ਜਿਹੜੇ ਮੇਨ ਚਾਰ ਸਬ ਡਿਵੀਜ਼ਨ ਹੈਗੀਆਂ, ਚਾਰੇ ਜਗ੍ਹਾ ਤੇ ਜਿਹੜੇ ਇਹਦੇ ਪ੍ਰੋਗਰਾਮ ਹੋ ਰਹੇ ਹੈਗੇ ਆ, ਉੱਥੇ ਅਸੀਂ ਪਹਿਲਾਂ ਰਿਹਰਸਲ ਵੀ ਕਰ ਲਈ ਹੈਗੀ ਹੈ ਤੇ ਪ੍ਰੋਪਰ ਹਰ ਜਗ੍ਹਾ ਤੇ ਐਂਟੀ ਸੈਬੋਟੇਜ ਚੈਕਿੰਗ ਵੀ ਕੀਤੀ ਗਈ ਹੈ ਤੇ ਰਾਤ ਨੂੰ ਵੀ ਉੱਥੇ ਫੋਰਸ ਤੈਨਾਤ ਰਹਿੰਦੀ ਹੈਗੀ ਹੈ। ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅੱਜ ਤੇ ਅੱਜ ਈਵਨਿੰਗ ਦੇ ਵਿੱਚ ਤੇ ਰਾਤ ਨੂੰ ਵੀ ਜਿਹੜੀ ਨਾਕਾਬੰਦੀ ਕਰਕੇ ਸਾਰੀ ਜਗ੍ਹਾਵਾਂ ਦੀ ਚੈਕਿੰਗ ਕੀਤੀ ਜਾਊ।